ਹੈਲੋ ਜੀ, ਗੁੱਡ ਮਾਰਨਿੰਗ। ਤੇ ਅਸੀਂ ਆਏ ਜੀ ਬਾਬੇ ਸ਼ਹੀਦੀ। ਦੇਖੋ ਜੀ ਕਿੱਡੇ ਕਿੱਡੇ ਕੱਦੂ ਲੱਗੇ ਆ। ਬਾਬੇ ਸ਼ਹੀਦਾਂ ਤੋਂ ਆ ਗਏ ਆਪਣੇ ਖੇਤ। ਹੁਣ ਤੁਹਾਨੂੰ ਦਿਖਾਵਾਂਗੇ ਸੂਟ ਅੱਜ। ਵਧੀਆ ਕਢਾਈ ਹੋਈ ਵੀ ਹੈ ਇਹਦੇ ਤੇ, ਦੇਖੋ ਇਦਾਂ। ਤੇ ਅਗਲਾ ਸੂਟ ਇੱਕ ਇਹਦੇ ਵਿੱਚ ਹੈਗਾ ਜੀ ਆਹ। ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਦੇਖਦੇ ਹਾਂ ਜੀ ਅੱਜ ਦਿਨ ਦੇ ਵਿੱਚ ਕੀ ਕੀ ਕੰਮ ਕਰਨੇ ਨੇ, ਕਿੱਥੇ ਜਾਣਾ, ਕੀ ਕੀ ਕਰਨਾ। ਸੋ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਮਿਲਦੇ ਹਾਂ ਦਿਨੇ। ਲਓ ਜੀ, ਅੱਜ ਹੈਗਾ ਦਸਵੀਂ ਦਾ ਦਿਨ ਤੇ ਅਸੀਂ ਆਏ ਜੀ ਬਾਬੇ ਸ਼ਹੀਦੀ। ਵਾਹਿਗੁਰੂ ਜੀ, ਵਾਹਿਗੁਰੂ। ਹੈ? ਨਹੀਂ ਨਹੀਂ, ਬਸ ਭਾਈ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਹੁਣ ਆਪਾਂ ਬਾਬੇ ਸ਼ਹੀਦਾਂ ਤੋਂ ਆ ਗਏ ਆਪਣੇ ਖੇਤ, ਕਿਉਂਕਿ ਆਪਣੇ ਖੇਤ ਬਾਬੇ ਸ਼ਹੀਦਾਂ ਵੱਲ ਹੀ ਨੇ। ਹੁਣ 2 ਘੰਟੇ ਖੇਤ ਰਹਾਂਗੇ ਤੇ ਦੇਖਦੇ ਹਾਂ, ਅੱਜ ਦਿਖਾਵਾਂਗੇ ਤੁਹਾਨੂੰ ਕਣਕ ਕਿਵੇਂ ਦੀ ਹੋ ਗਈ। ਦੇਖੋ, ਆਪਣੇ ਆਲੇ ਦੁਆਲੇ ਗੁਆਂਢੀਆਂ ਦੀਆਂ ਕਣਕਾਂ ਨੇਗੀਆਂ। ਖੇਤਾਂ ਦੇ ਵਿੱਚ ਵਧੀਆ ਦਿਲ ਲੱਗਦਾ ਅੱਜ ਕੱਲ੍ਹ ਆ ਕੇ। ਇਹ ਜਾਂਦੀ ਆ ਆਪਣੇ ਖੇਤ ਨੂੰ ਪਹੀ, ਰਸਤਾ ਆਪਣੇ ਖੇਤ ਦਾ। ਲਓ ਜੀ, ਆ ਗਈ ਆਪਣੀ ਕਣਕ। ਦੇਖੋ ਜੀ, ਕਿੱਡੇ ਕਿੱਡੇ ਕੱਦੂ ਲੱਗੇ ਅੱਜ ਕੱਲ੍ਹ ਆ ਕੇ ਬੇਮੌਸਮੇ। ਦੇਖੋ ਕਿੱਡੇ ਕਿੱਡੇ ਲਮਕਦੇ ਨੇ।
ਅਮਰੂਦ, ਨਿੰਬੂ, ਆਪਣੀ ਵਾੜੀ, ਲਸਣ, ਪਾਲਕ, ਧਨੀਆ ਵਗੈਰਾ। ਲਓ ਜੀ, ਆਪਾਂ ਇੱਥੇ ਹੀ ਖੜਾਂਗੇ ਇੱਖ ਦੀ ਓਟ ਦੇ ਵਿੱਚ। ਇੱਥੇ ਆਪਾਂ ਨੂੰ ਜ਼ਿਆਦਾ ਠੰਡ ਨਹੀਂ ਲੱਗੂਗੀ, ਹਵਾ ਬਹੁਤ ਤਿੱਖੀ ਚੱਲਦੀ ਹੈ। ਉਰੇ ਇੱਖ ਹੈ ਵੱਡਾ ਵੱਡਾ, ਇੱਖ ਦੀ ਓਟ ਹੈਗੀ ਤੇ ਹਵਾ ਬਿਲਕੁਲ ਨਹੀਂ ਲੱਗਦੀ, ਧੁੱਪ ਵਧੀਆ ਪੈਂਦੀ ਹੈ। ਤੇ ਦੇਖੋ ਆਪਣਾ ਖੇਤ, ਕਣਕ, ਕੋਠਾ ਆਪਣਾ। ਉਹ ਦੇਖੋ ਜੀ, ਦਿਸਦਾ ਹੋਣਾ ਤੁਹਾਨੂੰ ਦੂਰ, ਖਾਲ ਦਾ ਕੰਮ ਚੱਲ ਰਿਹਾ, ਨਹਿਰੀ ਖਾਲ ਦੁਬਾਰਾ ਪੱਕਾ ਹੋ ਰਿਹਾ ਹੈਗਾ। ਇਹ ਆ ਗਿਆ ਜੀ ਆਪਣਾ ਪਿੰਡ ਦੂਸਰਾ ਸੋਹਟੀ ਘਨੌਰੀ। ਬਿਲਕੁਲ ਸੋਹਟੀ ਘਨੌਰੀ ਦੇ ਲਾਗੇ ਨੇ ਆਪਣੇ ਖੇਤ। ਆਪਣਾ ਪਿੰਡ ਹੈ ਵੱਡੀ ਘਨੌਰੀ ਤੇ ਆ ਗਈ ਸੋਹਟੀ ਘਨੌਰੀ, ਘਨੌਰੀ ਖੁਰਦ। ਬਹੁਤ ਮਿੱਠਾ ਜੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰ ਤੇ ਹੁਣ ਤੁਹਾਨੂੰ ਦਿਖਾਵਾਂਗੇ ਸੂਟ ਅੱਜ ਹੋਰ ਵੱਖਰੇ ਨਵੇਂ ਤਰ੍ਹਾਂ ਦੇ, ਨਵੇਂ ਨਵੇਂ, ਤੇ ਥੋੜ੍ਹੀ ਦੇਰ ਨੂੰ ਦਿਖਾਉਣਾ ਜੀ ਸੂਟ। ਲਓ ਜੀ, ਅੱਜ ਆਪਾਂ ਦਿਖਾਵਾਂਗੇ ਵਿਆਹ ਸ਼ਾਦੀਆਂ ਦੇ ਸੂਟ ਵਧੀਆ। ਤੇ ਦੇਖੋ ਜੀ, ਇਹ ਹੈਗੀ ਕਢਾਈ ਸੂਟ ਦੇ ਉੱਤੇ, ਬਹੁਤ ਵਧੀਆ ਕਢਾਈ ਹੋਈ ਵੀ ਹੈ ਤੇ ਬਹੁਤ ਪਿਆਰਾ ਕਲਰ ਹੈ ਸੂਟ ਦਾ। ਦੇਖੋ ਜੀ। ਪੂਰੇ ਪੱਲੇ ਦੇ ਉੱਤੇ ਕਢਾਈ ਹੈਗੀ, ਬਹੁਤ ਸੰਘਣੀ ਕਢਾਈ ਹੈ। ਦੇਖੋ, ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਹੈਗਾ ਜੀ ਦੁਪੱਟਾ। ਦੁਪੱਟੇ ਤੇ ਵੀ ਇੱਦਾਂ ਕਿਨਾਰੀਆਂ ਤੇ ਬੇਲਾਂ ਨੇ ਤੇ ਗੋਟਾ ਲੱਗਿਆ ਹੈਗਾ। ਬਹੁਤ ਸੋਹਣਾ ਦੁਪੱਟਾ ਹੈ। ਇਹ ਬਹੁਤ ਸੋਹਣਾ ਕਲਰ ਹੈ ਸੂਟ ਦਾ। ਦੇਖੋ ਜੀ।
ਇੱਕ ਇਹਦੇ ਵਿੱਚ ਹੈਗਾ ਜੀ ਆਹ ਗੁਲਾਬੀ ਕਲਰ, ਤੇ ਇਹਦੇ ਵਿੱਚ ਸਾਰੇ ਦੇ ਵਿੱਚ ਇਦਾਂ ਬੇਲਾਂ ਨੇਗੀਆਂ। ਬਹੁਤ ਪਿਆਰਾ ਕਲਰ ਹੈਗਾ ਜੀ, ਬਹੁਤ ਪਿਆਰਾ ਸੂਟ ਹੈ। ਵਿਆਹ ਸ਼ਾਦੀਆਂ 'ਚ ਪਾਉਣ ਵਾਲਾ ਸੂਟ ਹੈਗਾ। ਜਿੰਨਾ ਵੀ ਭੈਣਾਂ ਨੂੰ ਜ਼ਰੂਰਤ ਹੈ, ਜ਼ਰੂਰ ਦੱਸਿਓ, ਫੋਨ ਕਰਿਓ, ਕਾਲ ਕਰਿਓ ਜਾਂ ਮੈਸੇਜ ਕਰਿਓ। ਦੇਖੋ, ਨੀਚੇ ਪੱਲੇ ਦੀ ਕਢਾਈ ਹੈ ਤੇ ਇਹਦੇ ਨਾਲ ਹੈਗਾ ਜੀ ਇਦਾਂ ਬੇਲਾਂ ਵਾਲਾ ਹੀ ਦੁਪੱਟਾ ਤੇ ਕੱਟ ਵਰਕ ਦਾ ਦੁਪੱਟਾ ਹੈਗਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਵਧੀਆ ਦੁਪੱਟਾ ਹੈ ਪਿਆਰਾ ਨਾਲ। ਦੇਖੋ ਜੀ, ਕਢਾਈ ਬਹੁਤ ਵਧੀਆ ਜਰੀ ਨਾਲ ਕਢਾਈ ਹੋਈ ਵੀ ਹੈਗੀ, ਦੇਖੋ। ਤੇ ਦੇਖੋ ਜੀ, ਬਹੁਤ ਹੀ ਪਿਆਰੇ ਸੂਟ ਨੇ ਜੀ। ਜਿਨ੍ਹਾਂ ਨੇ ਵੀ ਲੈਣੇ, ਜ਼ਰੂਰ ਇੱਕ ਵਾਰੀ ਕਾਲ ਮੈਸੇਜ ਜ਼ਰੂਰ ਕਰਿਓ। ਤੇ ਅਗਲਾ ਸੂਟ ਹੈਗਾ ਜੀ ਫਿਰੋਜ਼ੀ ਰੰਗ ਦੇ ਵਿੱਚ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਵਧੀਆ ਕਢਾਈ ਹੈ ਤੇ ਕਲਰ ਬਹੁਤ ਪਿਆਰਾ ਹੈ। ਦੇਖੋ ਜੀ, ਪੱਲੇ ਦੇ ਉੱਤੇ ਇਦਾਂ ਕਢਾਈ ਹੋਈ ਵੀ ਹੈ। ਦੇਖੋ, ਬਹੁਤ ਵਧੀਆ ਗੁੰਦਮੀ ਕਢਾਈ ਹੈ, ਇਦਾਂ ਉਤੜਨ ਵਾਲੀ ਕਢਾਈ ਨਹੀਂ ਹੈਗੀ। ਤੇ ਨਾਲ ਹੈਗਾ ਜੀ ਦੁਪੱਟਾ, ਦੁਪੱਟੇ ਦੇ ਉੱਤੇ ਵੀ ਕਢਾਈ ਹੋਈ ਵੀ ਹੈ ਕੱਟ ਵਰਕ ਦੀ। ਦੇਖੋ ਜੀ, ਬਹੁਤ ਸੋਹਣੇ ਸੂਟ ਨੇ ਜੀ। ਤੇ ਅਗਲਾ ਸੂਟ ਹੈਗਾ ਜੀ ਸਿਮਰ ਦੇ ਵਿੱਚ। ਇਹਦੇ ਉੱਤੇ ਦੇਖੋ ਇਦਾਂ ਕਢਾਈ ਹੋਈ ਵੀ ਹੈ, ਉੱਪਰ ਤੱਕ ਬੇਲਾਂ ਨੇਗੀਆਂ। ਬਹੁਤ ਸੋਹਣੀ ਕਢਾਈ ਹੈ ਜੀ, ਬਹੁਤ ਸੋਹਣਾ ਸੂਟ ਹੈ ਸਿਮਰ ਦੇ ਵਿੱਚ। ਦੇਖੋ, ਇਹ ਹੈਗੀ ਹੈ ਜੀ ਕੁੜਤੀ ਤੇ ਨਾਲ ਹੈਗੀ ਹੈਗੀ ਇਹ ਬਾਟਮ ਪਲੇਨ ਦੇ ਵਿੱਚ ਤੇ ਕਢਾਈ ਵਾਲਾ ਹੈਗਾ ਜੀ ਨਾਲ ਦੁਪੱਟਾ ਕੱਟ ਵਰਕ। ਬਹੁਤ ਸੋਹਣਾ ਸੂਟ ਹੈਗਾ ਜੀ। ਦੇਖੋ ਜੀ, ਜਿਨ੍ਹਾਂ ਨੂੰ ਵੀ ਚਾਹੀਦੇ ਮੈਸੇਜ, ਫੋਨ ਜਾਂ ਕਾਲ ਜ਼ਰੂਰ ਕਰਿਓ। ਤੇ ਅੱਜ ਦੇ ਬਲੌਗ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ। ਹੁਣ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਹੈ ਤੁਸੀਂ ਸਾਡਾ ਬਲੌਗ ਸਾਰਾ ਦੇਖੋਗੇ ਤੇ ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਕਿਵੇਂ ਦੇ ਲੱਗਦੇ ਨੇ ਸਾਡੇ ਬਲੌਗ। ਤੇ ਮਿਲਦੇ ਹਾਂ ਜੀ ਅਗਲੇ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ।